ਲੋ ਜੀ ਵੀਰੋ, ਅਸੀਂ ਅੱਜ ਜਾ ਰਹੇ ਹਾਂ ਹੁਣ ਦੁਸਹਿਰਾ ਗਰਾਊਂਡ ਮਾ। ਹੁਣ ਤੁਹਾਨੂੰ ਦਿਖਾਵਾਂਗੇ ਜੀ ਉੱਥੇ ਮੇਘਨਾਥ ਔਰ ਰਾਵਣ ਦੇ ਪੁਤਲੇ ਜੀ। ਚਾਰੇ ਪਾਸੇ ਦੇਖੋ ਜੀ, ਜਲੇਬੀਆਂ ਹੀ ਜਲੇਬੀਆਂ ਚੱਲ ਰਹੀਆਂ ਜੀ। ਪ੍ਰੋਗਰਾਮ ਬਹੁਤ ਵਧੀਆ ਹੋ ਰਿਹਾ ਜੀ ਉਰੇ, ਦੇਖੀ ਜਾਓ। ਹੁਣ ਸਾਡੇ ਵਲੌਗ ਨਾਲ ਜੁੜੇ ਰਹੋ ਜੀ। ਬਹੁਤ ਦੂਰ ਦੂਰ ਤੋਂ ਦੁਨੀਆ ਆ ਰਹੀ ਹੈ ਜੀ। ਦੇਖੋ ਜੀ, ਹੁਣ ਤੁਹਾਡਾ ਹੁਣ ਤੁਹਾਨੂੰ ਦੁਸਹਿਰੇ ਗਰਾਊਂਡ ਕੰਨੀ ਲੈ ਕੇ ਜਾ ਰਹੇ ਆ ਜੀ। ਲਓ ਜੀ, ਲਓ ਜੀ, ਸਾਈਡ ਤੁਸੀਂ ਦੇਖ ਸਕਦੇ ਜੀ। ਤੁਹਾਨੂੰ ਹੁਣ ਅੱਗੇ ਤੇ ਜਾ ਕੇ ਦਿਖਾਵਾਂਗੇ। ਹਾਈਟ ਇੰਨੀ ਜ਼ਿਆਦਾ ਹੈ ਨਹੀਂ, ਤੁਸੀਂ ਦੇਖ ਲਓ ਇੱਕ ਵਾਰੀ। ਘੁੰਮ ਗਿਆ। ਚਲੋ ਆ ਲਓ ਜੀ, ਹੁਣ ਤੁਹਾਨੂੰ ਅੰਦਰ ਲੈ ਕੇ ਚੱਲ। ਉਧਰ ਕਲਾਕਾਰ ਲੱਗਣਗੇ ਸ਼ਾਮ ਨੂੰ ਜੀ, ਉਹਦੀ ਤਿਆਰੀ ਹੋ ਰਹੀ ਹੈ ਜੀ। ਓ ਹੋ ਹੋ, ਆਹ ਦੇਖੋ ਜੀ,
ਆਹ ਦੇਖੋ ਜੀ, ਰਾਵਣ, ਮੇਘਨਾਥ, ਕੁੰਭਕਰਨ ਤਿੰਨੇ ਭਾਈ, ਤਿੰਨੇ ਸ਼ਹੀਦ ਹੋਣਗੇ ਜੀ ਸ਼ਾਮ ਨੂੰ।
ਸਕਦੇ ਹੋ ਜੀ। ਰਾਵਣ ਤਾਂ ਪਹਿਲਾਂ ਹੀ ਆ, ਛਾਤਾ ਦੇਖ ਲਓ ਜੀ ਇਹਦਾ ਕਿਹੋ ਜਿਹਾ ਜੀ। ਤੇ ਆ ਇਹਨੂੰ ਦੇਖੋ ਜੀ, ਇੱਧਰ ਸਾਰਿਆਂ ਦੀ ਛਾਤੀਆਂ ਪਟੀਆਂ ਹੋਈਆਂ ਜੀ।
ਜੁੱਤੀ
ਆਹ ਦੇਖੋ ਜੀ, ਤੁਸੀਂ ਵਿਊ ਚੈੱਕ ਕਰ ਸਕਦੇ ਜੀ ਰਾਵਣ ਦਾ। ਲੱਤਾਂ ਤਾਂ ਪਹਿਲਾਂ ਹੀ ਗਿਰ ਗਈਆਂ ਜੀ। ਆ ਦੇਖੋ, ਆ ਬੱਚੇ ਵੀ ਵਿੱਚ ਆ ਰਹੇ ਜੀ ਆਪਣੇ ਫੈਨ ਤੇ ਜੀ, ਫੋਟੋ ਕਰਾ ਕੇ ਗਏ ਆਪਣੇ ਨਾਲ।
ਕਰਾਚੀ ਤੋਂ ਜੁੱਤੀ ਮੰਗਾਈ ਹੈ ਜੀ।
ਹਾਂਜੀ, ਇਹ ਦੇਖ ਸਕਦੇ ਜੀ ਤੁਸੀਂ।
ਬਾ ਕਿੰਨੇ ਗਿਆਰਾਂ ਗਿਆਰਾਂ
ਬਾਕੀ ਤੁਹਾਨੂੰ ਰਾਤ ਦਾ ਵਿਊ ਵੀ ਦਿਖਾ ਦਾਂਗੇ ਜੀ। ਵੈਸੇ ਇੰਨਾ ਉਰੇ ਆਨੰਦ ਜਿਹਾ ਤਾਂ ਆਉਣਾ ਨਹੀਂ ਹੈਗਾ ਜੀ। ਉਹ ਫਾਇਰ ਆ ਵੀ ਖੜੀ ਹੈ ਜੀ, ਦੇਖੋ, ਇਹਦੇ ਨਾਲ ਰਾਵਣ ਨੇ ਹੀ ਖੜੇ ਕਰੇ ਗਏ ਆ। ਉਧਰ ਉਹ ਪੋਗਲ ਉਹਦੇ ਨਾਲ ਫਾਇਰ ਦੀ ਗੱਡੀ ਖੜੀ ਹੈ, ਜੇ ਕੋਈ ਘਟਨਾ ਵਾਪਰਦੀ ਹੈ ਤਾਂ ਇਹਨੂੰ ਉਹ ਕਰ ਸਕਦੇ ਤੁਸੀਂ। ਬਾਕੀ ਉਧਰ ਸਾਹਮਣੇ ਉੱਥੇ ਉਹਨੇ ਲੱਗਣਾ ਜੀ ਦੁਰਗੇ ਰੰਗੀਲੇ ਨੇ ਜੀ।
ਦੇਖ ਰਹੀ ਆ।
ਬਾਕੀ ਤੁਸੀਂ ਦੇਖ ਲਓ ਜੀ, ਉਧਰ ਸਾਹਮਣੇ ਝੂਟੇ ਝਾਟੇ ਲੱਗਣਗੇ ਜੀ। ਬਾਕੀ ਤੁਸੀਂ ਰਾਵਣ ਦਾ ਦੁਬਾਰੇ ਦੇਖ ਸਕਦੇ ਹੋ। ਓਕੇ ਓਕੇ ਜੀ, ਹੁਣ ਤੁਹਾਨੂੰ ਬਾਕੀ ਲਾਸਟ ਮਾ ਦਿਖਾਵਾਂਗੇ ਜੀ। ਠੀਕ ਹੈ ਜੀ, ਮੁੰਡੇ ਦੇ ਫੈਨ ਮਿਲ ਰਹੇ ਆ ਜੀ। ਸਾਡੇ ਚੈਨਲ ਨਾਲ ਇਦਾਂ ਹੀ ਜੁੜੇ ਰਹੋ ਜੀ। ਧੰਨਵਾਦ।
Two thousand years later.
ਕਿਹੜਾ ਮੈਗਨਾਥ ਕਿਹੜਾ
ਉਹ ਖੜਾ, ਉਹ ਕਿਹੜਾ ਦੁੱਧ ਪੀਂਦਾ ਉਹ ਕਿਹੜਾ।